ਜਿਵੇਂ ਦੇਹ ਰੂਪ ਵਿੱਚ ਉਹ ਆਦਮੀ ਨੂੰ ਤਿਆਰ ਕੀਤਾ ਗਿਆ, ਉਹ ਸੰਗਤ ਵਿੱਚ ਲਿਆਂਦਾ ਗਿਆ, ਉਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਲਾਗੇ, ਸ਼ਾਇਦ ਗੁਰੂ ਗ੍ਰੰਥ ਸਾਹਿਬ ਦਾ ਹੀ ਪ੍ਰਕਾਸ਼ ਹੈ ਉਹ ਪਾਲਕੀ ਦੇ ਵਿੱਚ, ਤਾਂ ਉੱਥੇ ਉਹਨੂੰ ਕੁਰਸੀ ਤੇ ਲਾਗੇ ਬਿਠਾਇਆ ਗਿਆ। ਜਿਹੜੀ ਫੋਟੋ ਭਾਵੇਂ ਕਿ ਉਹ ਕਾਲਪਨਿਕ ਆ, ਉਸੇ ਕਾਲਪਨਿਕ ਫੋਟੋ ਦੇ ਆਧਾਰ ਦੇ ਉੱਤੇ ਹੀ ਉਹ ਬੰਦਾ ਤਿਆਰ ਹੋਇਆ, ਤਾਂ ਉਹਨੂੰ ਗੁਰੂ ਨਾਨਕ ਬਣਾ ਕੇ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ। ਤਾਂ ਭਾਵੇਂ ਕਿਸੇ ਨੇ ਵੀ ਕੀਤਾ, ਕਿਸੇ ਵੀ ਤਰੀਕੇ ਨਾਲ ਕੀਤਾ, ਜਿੱਥੋਂ ਵੀ ਹੋਇਆ, ਜਿਵੇਂ ਵੀ ਹੋਇਆ, ਉਹ ਬਹੁਤ ਘਾਤਕ ਹੈ। ਤਾਂ ਉਹਨਾਂ ਨੂੰ, ਆਗੂਆਂ ਨੂੰ ਖਾਸ ਕਰਕੇ ਇਸ ਪਾਸੇ ਪੂਰਾ ਤਰੱਦਦ ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਅੱਗੇ ਤੋਂ ਨਾ ਆਉਣ ਸਾਹਮਣੇ।
ਤੁਸੀਂ ਤਸਵੀਰ ਦੀ ਗੱਲ ਕੀਤੀ ਜਿਹੜੀ ਗੁਰੂ ਨਾਨਕ ਸਾਹਿਬ ਦੀ ਉਹ ਅਖੌਤੀ ਇੱਕ ਤਸਵੀਰ ਬਣਾਈ ਹੋਈ ਹੈ, ਆਖਰ ਉਹ ਤਸਵੀਰ ਕਿੱਥੋਂ ਸਾਹਮਣੇ ਆਈ? ਗੁਰੂ ਸਾਹਿਬ ਵੇਲੇ ਦੀ ਤਸਵੀਰ ਹੈ ਉਹ ਜਾਂ ਫਿਰ ਬਾਅਦ ਚੋਂ ਕਿਸੇ ਨੇ ਤਸਵੀਰ ਬਣਾਈ ਜਿਹੜੀ ਕਿ ਅੱਜ ਕੱਲ੍ਹ ਪ੍ਰਚਲਿਤ ਹੋਈ ਹੈ? ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਹੁਣ ਰੀਸੈਂਟਲੀ ਲੰਘ ਕੇ ਹਟਿਆ ਸੀ, ਸਾਰਿਆਂ ਨੇ ਬੜੇ ਵਧੀਆ ਤਰੀਕੇ ਨਾਲ ਮਨਾਇਆ ਤੇ ਉਹਦੇ ਵਿੱਚ ਹੀ ਜਿਹੜਾ ਹੈ ਇੱਕ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਹੁਣ ਤੱਕ ਅਸੀਂ ਦੇਖਦੇ ਸੀ ਕਿ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਹੁੰਦਾ ਸੀ ਜਾਂ ਨਗਰ ਕੀਰਤਨ ਨਿਕਲਦੇ ਸੀ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਰੱਖਿਆ ਹੁੰਦਾ ਸੀ। ਬਹੁਤੀ ਵਾਰੀ ਉੱਥੇ ਜਿਹੜਾ ਹੈ ਉਹ ਇੱਕ ਤਸਵੀਰ ਵੀ ਰੱਖੀ ਹੁੰਦੀ ਸੀ ਜਿਹੜੀ ਕਿ ਗੁਰੂ ਨਾਨਕ ਸਾਹਿਬ ਦੀ ਦੱਸੀ ਜਾਂਦੀ ਸੀ। ਪਰ ਇਸ ਵਾਰ ਜਿਹੜੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਬੜੀ ਹੈਰਾਨ ਕਰ ਦੇਣ ਵਾਲੀ ਹੈ, ਜਿੱਥੇ ਕਿ ਇੱਕ ਬੰਦੇ ਨੂੰ ਗੁਰੂ ਨਾਨਕ ਸਾਹਿਬ ਦਾ ਸਰੂਪ ਤਿਆਰ ਕਰਵਾ ਕੇ ਉਸੇ ਤਰੀਕੇ ਨਾਲ ਦਾੜਾ ਪ੍ਰਕਾਸ਼ ਕਰਵਾ ਕੇ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਲਿਆਂਦਾ ਗਿਆ। ਇਹ ਵੀਡੀਓ ਵਾਇਰਲ ਹੋ ਰਹੀ ਹੈ ਤੇ ਇਸ ਦੇ ਉੱਪਰ ਕਾਫੀ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਨੇ ਉਹਨਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਪਰ ਜਿਹੜੀ ਅਸਲ ਗੁਰਸਿੱਖੀ ਦੀ ਜਿਹੜੀ ਹੈ ਉਹ ਰਵਾਇਤ ਹੈ ਜਾਂ ਜਿਹੜੀਆਂ ਗੁਰੂ ਸਾਹਿਬ ਦੀਆਂ ਸਾਨੂੰ ਦੱਸੀਆਂ ਹੋਈਆਂ ਹਦਾਇਤਾਂ ਨੇ ਉਹਦੇ ਮੁਤਾਬਕ ਇਹ ਗੱਲ ਕਿੰਨੀ ਕੁ ਸਹੀ ਹੈ, ਕਿੰਨੀ ਕੁ ਗਲਤ ਹੈ, ਇਸੇ ਬਾਰੇ ਜਾਣਕਾਰੀ ਲੈਣ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਜੀ ਗੁਰਮਤਿ ਗਿਆਨ ਮਿਸ਼ਨਰੀ ਕਾਲਜ। ਸਾਡੇ ਨਾਲ ਵਾਈਸ ਪ੍ਰਿੰਸੀਪਲ ਸੁਖਵਿੰਦਰ ਸਿੰਘ ਦਦੇਹਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਮਿਲਵਾਉਂਦੇ ਹਾਂ ਤੁਹਾਨੂੰ। ਸਵਾਗਤ ਹੈ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਹੜੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਮੈਂ ਉਹਦੇ ਬਾਰੇ ਥੋੜ੍ਹਾ ਜਾਣਨਾ ਚਾਹਾਂਗਾ ਕਿ ਇਹ ਵੀਡੀਓ ਜਿਹੜੀ ਹੈ ਇਹ ਇਸ ਤਰੀਕੇ ਨਾਲ ਗੁਰੂ ਸਾਹਿਬ ਦਾ ਸਰੂਪ ਬਣਾ ਕੇ ਕੋਈ ਇੱਥੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲੈ ਕੇ ਆਉਂਦਾ, ਕਿੰਨੀ ਕੁ ਗੱਲ ਸਹੀ ਹੈ ਇਹ?
ਇਹ ਗੱਲ ਜਿਹੜੀ ਹੈ ਨਾ ਜੀ, ਇਹ ਬਿਲਕੁਲ ਹੀ ਗੁਰਮਤਿ ਸਿਧਾਂਤਾਂ ਦੇ, ਸਿੱਖ ਧਰਮ ਦੇ ਮੁੱਢਲੇ ਅਸੂਲਾਂ ਦੇ ਟੋਟਲੀ ਉਲਟ ਆ, ਔਰ ਇੰਨੀ ਇਹ ਖਤਰਨਾਕ ਹੈ, ਘਾਤਕ ਹੈ ਕਿ ਜੇ ਅੱਜ ਸਾਡੇ ਲੋਕ ਜਿਹੜੇ ਆ ਉਹ ਨਾ ਜਾਗਣ, ਨਾ ਸਮਝਣ, ਇਸ ਪਾਸੇ ਧਿਆਨ ਨਾ ਦੇਣ, ਇਹੋ ਜਿਹੀਆਂ ਚੀਜ਼ਾਂ ਨੂੰ ਜੇ ਠੱਲ ਨਾ ਪਵੇ ਵੱਡੇ ਪੱਧਰ ਦੇ ਉੱਤੇ, ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਿਹੜਾ ਨਾ ਉਹ ਨੁਕਸਾਨਦੇਹ ਹੋਏਗਾ। ਕਿਉਂਕਿ ਸਿੱਖ ਧਰਮ ਦੇ ਮੁੱਢਲੇ ਅਸੂਲ ਜਿਹੜੇ ਆ, ਬਾਕੀ ਗੱਲ ਤਾਂ ਆਪਾਂ ਭਾਵੇਂ ਨਾ ਵੀ ਕਰੀਏ, ਜੇ ਮੁੱਢਲੇ ਅਸੂਲਾਂ 'ਤੇ ਵੀ ਧਿਆਨ ਦੇਣਾ ਹੋਵੇ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ, ਗੁਰੂ ਸਾਹਿਬ ਦੇ ਆਪਣੇ ਉਪਦੇਸ਼, ਉਹਨਾਂ ਦਾ ਇਤਿਹਾਸ ਇਸ ਗੱਲ ਦੀ ਗਵਾਹੀ ਨਹੀਂ ਦਿੰਦਾ, ਕਿਤੇ ਵੀ ਹਾਮੀ ਨਹੀਂ ਭਰਦਾ ਕਿ ਇਹੋ ਜਿਹੀ ਜਿਹੜੀ ਕੋਈ ਵੀ ਕਾਰਵਾਈ ਆ ਉਹ ਅੱਜ ਸਿੱਖਾਂ ਦੇ ਵਿੱਚ ਪ੍ਰਚਲਿਤ ਹੋਵੇ। ਜਿਵੇਂ ਦੇਹ ਰੂਪ ਵਿੱਚ ਉਹ ਆਦਮੀ ਨੂੰ ਤਿਆਰ ਕੀਤਾ ਗਿਆ, ਫਿਰ ਉਸੇ ਤਰ੍ਹਾਂ ਦੀ ਵੇਸ਼ਭੂਸ਼ਾ ਬਣਾਈ ਗਈ, ਤਾਂ ਉਹ ਸੰਗਤ ਵਿੱਚ ਲਿਆਂਦਾ ਗਿਆ। ਉਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਲਾਗੇ, ਸ਼ਾਇਦ ਗੁਰੂ ਗ੍ਰੰਥ ਸਾਹਿਬ ਦਾ ਹੀ ਪ੍ਰਕਾਸ਼ ਹੈ ਉਹ ਪਾਲਕੀ ਦੇ ਵਿੱਚ, ਤਾਂ ਉੱਥੇ ਉਹਨੂੰ ਕੁਰਸੀ ਤੇ ਲਾਗੇ ਬਿਠਾਇਆ ਗਿਆ। ਤਾਂ ਜਿਹੜਾ ਕੁਝ ਜਿਹੜੀ ਫੋਟੋ ਭਾਵੇਂ ਕਿ ਉਹ ਕਾਲਪਨਿਕ ਆ, ਉਸੇ ਕਾਲਪਨਿਕ ਫੋਟੋ ਦੇ ਆਧਾਰ ਦੇ ਉੱਤੇ ਹੀ ਉਹ ਬੰਦਾ ਤਿਆਰ ਹੋਇਆ, ਤਾਂ ਉਹਨੂੰ ਗੁਰੂ ਨਾਨਕ ਬਣਾ ਕੇ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ। ਤਾਂ ਭਾਵੇਂ ਕਿਸੇ ਨੇ ਵੀ ਕੀਤਾ, ਕਿਸੇ ਵੀ ਤਰੀਕੇ ਨਾਲ ਕੀਤਾ, ਜਿੱਥੋਂ ਵੀ ਹੋਇਆ, ਜਿਵੇਂ ਵੀ ਹੋਇਆ, ਉਹ ਬਹੁਤ ਘਾਤਕ ਹੈ। ਆਉਣ ਵਾਲੇ ਸਮੇਂ ਲਈ ਇਹਨੂੰ ਮਤਲਬ ਪੱਕੇ ਤੌਰ 'ਤੇ ਇਹੋ ਜਿਹੀਆਂ ਚੀਜ਼ਾਂ ਨੂੰ ਬੰਨ੍ਹ ਪੈਣਾ ਚਾਹੀਦਾ। ਔਰ ਸਾਡੇ ਜਿਹੜੇ ਆਗੂ ਨੇ ਜਾਂ ਜਿਹੜੇ ਪੰਥ ਨੂੰ ਅੱਗੇ ਗੱਲਾਂ ਬਾਤਾਂ ਕਰਦੇ ਆ ਕਿ ਅਸੀਂ ਇਹਨੂੰ ਚਲਾਉਣਾ ਆ, ਅੱਗੇ ਪੰਥ ਨੂੰ ਲੈ ਕੇ ਜਾਣਾ ਆ, ਤਾਂ ਉਹਨਾਂ ਨੂੰ, ਆਗੂਆਂ ਨੂੰ ਖਾਸ ਕਰਕੇ ਇਸ ਪਾਸੇ ਪੂਰਾ ਤਰੱਦਦ ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਅੱਗੇ ਤੋਂ ਨਾ ਆਉਣ ਸਾਹਮਣੇ।
ਵੀਰ ਜੀ, ਜਿਵੇਂ ਆਪਾਂ ਹੁਣੇ ਤੁਸੀਂ ਤਸਵੀਰ ਦੀ ਗੱਲ ਕੀਤੀ, ਜਿਹੜੀ ਗੁਰੂ ਨਾਨਕ ਸਾਹਿਬ ਦੀ ਉਹ ਅਖੌਤੀ ਇੱਕ ਤਸਵੀਰ ਬਣਾਈ ਹੋਈ ਹੈ, ਆਖਰ ਉਹ ਤਸਵੀਰ ਕਿੱਥੋਂ ਸਾਹਮਣੇ ਆਈ? ਮਤਲਬ ਜੇ ਆਪਾਂ ਗੱਲ ਕਰੀਏ ਤਾਂ ਗੁਰੂ ਸਾਹਿਬ ਵੇਲੇ ਦੀ ਤਸਵੀਰ ਹੈ ਉਹ ਜਾਂ ਫਿਰ ਬਾਅਦ ਚੋਂ ਕਿਸੇ ਨੇ ਤਸਵੀਰ ਬਣਾਈ ਜਿਹੜੀ ਕਿ ਅੱਜ ਕੱਲ੍ਹ ਪ੍ਰਚਲਿਤ ਹੋਈ ਹੈ?
ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਦੇਖ ਸਕਦੇ ਹੋ ਕਿ ਉਸ ਤਸਵੀਰ ਦਾ ਜਿਹੜਾ ਕਰਤਾ ਧਰਤਾ ਉਹ ਸੋਭਾ ਸਿੰਘ ਆ। ਤੋ ਸੋਭਾ ਸਿੰਘ ਨੇ ਆਪਣੀ ਤਸਵੀਰ ਨੂੰ ਹੀ ਸਾਹਮਣੇ ਰੱਖ ਕੇ ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਸਰੂਪ ਆ ਉਹਨੇ ਤਿਆਰ ਕੀਤਾ। ਤਾਂ ਜੇ ਇੱਦਾਂ ਕਹਿ ਲਈਏ ਕਿ ਅਸਲ ਵਿੱਚ ਗੁਰੂ ਨਾਨਕ ਦੇ ਨਾਂ ਉੱਤੇ ਅਸੀਂ ਸੋਭਾ ਸਿੰਘ ਦੀ ਪੂਜਾ ਕਰੀ ਜਾ ਰਹੇ ਹਾਂ, ਉਹ ਤਸਵੀਰ ਅਸਲ ਨਹੀਂ ਹੈਗੀ, ਕਾਲਪਨਿਕ ਆ, ਮਿਥੀ ਹੋਈ ਆ। ਤੋ ਸੋਭਾ ਸਿੰਘ ਨੇ ਅੰਦਾਜ਼ਾ ਲਾਇਆ ਕਿ ਗੁਰੂ ਨਾਨਕ ਸਾਹਿਬ ਇੱਦਾਂ ਦੇ ਹੋਣਗੇ, ਇਸ ਤਰੀਕੇ ਦੇ ਹੋਣਗੇ। ਤੋ ਸੋਭਾ ਸਿੰਘ ਨੇ ਆਪਣਾ ਸਾਰਾ ਕੁਝ ਸਾਹਮਣੇ ਰੱਖ ਕੇ ਹੀ ਉਸ ਤਸਵੀਰ ਨੂੰ ਤਿਆਰ ਕੀਤਾ। ਤੇ ਉਹ ਤਸਵੀਰ ਦੇ ਸੰਬੰਧ ਵਿੱਚ ਜਿਹੜੀ ਇਹ ਤਸਵੀਰ ਸੋਭਾ ਸਿੰਘ ਨੇ ਤਿਆਰ ਕੀਤੀ, ਭਾਈ ਵੀਰ ਸਿੰਘ ਵਰਗਿਆਂ ਨੇ ਵੀ ਇਹਦੇ 'ਤੇ ਉਸ ਵੇਲੇ ਇਹਨੂੰ ਮਾਨਤਾ ਨਹੀਂ ਦਿੱਤੀ, ਇਤਰਾਜ਼ ਕੀਤੇ। ਲੇਕਿਨ ਪੁਰਾਣੇ ਵਿਦਵਾਨ ਜਿੰਨੇ ਵੀ ਸਾਡੇ ਬਜ਼ੁਰਗ ਹੋਏ ਨੇ, ਉਹਨਾਂ ਸਿਆਣੇ ਵਿਦਵਾਨਾਂ ਨੇ ਸਭ ਨੇ ਹੀ ਇਸ ਗੱਲ ਦਾ ਜਿਹੜਾ ਵਾ ਉਹ ਕਰੜਾ ਨੋਟਿਸ ਲਿਆ ਸੀਗਾ ਕਿ ਉਦੋਂ ਉਸ ਵੇਲੇ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਗੱਲ ਕਹੀ ਗਈ ਸੀ ਕਿ ਸ਼੍ਰੋਮਣੀ ਕਮੇਟੀ ਇਸ ਗੱਲ ਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਆ ਉਹ ਪਾਬੰਦ ਹੋ ਜਾਏ ਕਿ ਤਸਵੀਰ ਨੂੰ ਮਾਨਤਾ ਨਾ ਮਿਲੇ। ਪਰ ਉਸ ਵੇਲੇ ਵੀ ਕੁਝ ਜਿਹੜੇ ਹੂੜ ਮੱਤੀਏ ਨੇ ਜਾਂ ਜਿਹੜੇ ਕਹਿ ਲਓ ਕਿ ਮਨਮਰਜ਼ੀ ਦੀਆਂ ਗੱਲਾਂ ਕਰਨ ਵਾਲੇ ਲੋਕ ਨੇ, ਜਿਵੇਂ ਅੱਜ ਦੇ ਵੀ ਆ, ਤਾਂ ਉਸ ਵੇਲੇ ਵੀ ਕੁਛ ਇਹੋ ਜਿਹੇ ਲੋਕ ਸੀਗੇ ਜਿਨ੍ਹਾਂ ਨੇ ਐਵੇਂ ਹੀ ਬਸ ਰੌਲੇ ਰੱਪੇ ਦੇ ਵਿੱਚ ਉਸ ਤਸਵੀਰ ਵੱਲ ਝੁਕਾਅ ਕੀਤਾ ਅਤੇ ਉਹ ਤਸਵੀਰ ਜਿਹੜੀ ਆ ਉਹ ਪ੍ਰਚਲਿਤ ਹੋ ਗਈ। ਜਦ ਕਿ ਜਿਹੜੇ ਸਿਆਣੇ ਵਿਦਵਾਨ ਸੀਗੇ ਉਹ ਉਸ ਵੇਲੇ ਵੀ ਵਿਰੋਧ ਕਰ ਰਹੇ ਸੀ ਉਸ ਤਸਵੀਰ ਦਾ ਜਿਹੜੀ ਸੋਭਾ ਸਿੰਘ ਨੇ ਤਿਆਰ ਕੀਤੀ, ਤਾਂ ਉਹ ਅੱਜ ਵੀ ਉਸ ਤਸਵੀਰ ਦਾ ਵਿਰੋਧ ਕਰਦੇ ਆ।
ਪਰ ਵੀਰ ਜੀ, ਇੰਨੇ ਵਿਰੋਧ ਦੇ ਬਾਵਜੂਦ ਵੀ ਅੱਜ ਆਪਾਂ ਦੇਖਦੇ ਹਾਂ ਬਹੁਤ ਸਾਰੇ ਇੱਦਾਂ ਦੇ ਗੁਰਦੁਆਰਾ ਸਾਹਿਬ ਨੇ ਜਿੱਥੇ ਉਹ ਤਸਵੀਰ ਲਿਖੀ ਤੁਹਾਨੂੰ ਲੱਗੀ ਮਿਲਦੀ ਹੈ। ਆਮ ਜਿਹੜੇ ਸਾਡੇ ਕਹਿ ਲਈਏ ਕਿ ਸਿੱਖ ਲੋਕ ਨੇ ਜਿਹੜੇ, ਉਹਨਾਂ ਦੀ ਦੁਕਾਨਾਂ ਦੇ ਉੱਪਰ ਉਹ ਤਸਵੀਰ ਲੱਗੀ ਮਿਲਦੀ ਹੈ। ਸਵੇਰੇ ਸਵੇਰੇ ਆ ਕੇ ਉਹ ਉੱਠ ਕੇ ਸਵੇਰੇ ਪਹਿਲਾਂ ਜਿਹੜੀ ਉੱਥੇ ਆਰਤੀ ਕਰਦੇ ਨੇ, ਉੱਥੇ ਗੁਰੂ ਸਾ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਸਾਹਮਣੇ ਲੱਗੀ ਹੁੰਦੀ ਹੈ, ਜਿਹੜੀ ਅਸੀਂ ਹੁਣ ਜਿਹਦੀ ਗੱਲ ਕਰ ਰਹੇ ਹਾਂ। ਫਿਰ ਕਿਉਂ ਇਹ ਅੱਜ ਵੀ ਜਿਹੜਾ ਪਹਿਲਾਂ ਨਾਲੋਂ ਵੱਧ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਗਈ, ਗੁਰਦੁਆਰਾ ਸਾਹਿਬਾਂ ਦੇ ਵਿੱਚ ਵੀ ਪਹੁੰਚ ਗਈ?
ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਾਡਾ ਇਸ ਵੇਲੇ ਮੌਜੂਦਾ ਹਾਜ਼ਰਾ ਹਜ਼ੂਰ ਗੁਰੂ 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 ਗ੍ਰੰਥ ਸਾਹਿਬ ਆ।
ਆਪਾਂ ਨੂੰ ਸੇਧ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਹੀ ਮਿਲੇਗੀ ਨਾ ਇਸ ਵੇਲੇ। ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝਣਾ, ਪੜ੍ਹਨਾ, ਵਿਚਾਰਨਾ ਜ਼ਰੂਰ ਚਾਹੀਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਇਹ ਗੱਲਾਂ ਬਿਲਕੁਲ ਹੀ ਜਿਹੜੀਆਂ ਨਾ ਉਹ ਮਨ੍ਹਾ ਕੀਤੀਆਂ ਹੋਈਆਂ। ਤੁਸੀਂ ਧਿਆਨ ਨਾਲ ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੂਰਤੀ ਪੂਜਾ ਦਾ ਵਿਰੋਧ ਕਰਦੀ ਹੈ ਔਰ ਦੱਬ ਕੇ ਵਿਰੋਧ ਕਰਦੀ। ਗੁਰੂ ਨਾਨਕ ਸਾਹਿਬ ਨੇ ਕੀਤਾ, ਗੁਰੂ ਅਰਜਨ ਸਾਹਿਬ ਨੇ ਕੀਤਾ, ਕਬੀਰ ਸਾਹਿਬ ਨੇ ਕੀਤਾ, ਭਗਤ ਨਾਮਦੇਵ ਜੀ ਨੇ ਕੀਤਾ, ਮਤਲਬ ਬਹੁਤ ਕੁਝ ਲਿਖਿਆ ਪਿਆ, ਇੰਨੇ ਕਰੜੇ ਸ਼ਬਦ ਲਿਖੇ ਪਏ ਆ। ਹੁਣ ਦੂਜੀ ਗੱਲ ਕਿ ਜੇ ਗੁਰੂ ਸਾਹਿਬ, ਭਗਤ ਸਾਹਿਬਾਨ ਮੂਰਤੀ ਪੂਜਾ ਦਾ ਵਿਰੋਧ ਕਰਦੇ ਆ, ਤਾਂ ਆਪਾਂ ਉਹਨਾਂ ਦੀ ਮੂਰਤੀ ਭਾਵੇਂ ਕਾਗਜ਼ ਦੇ ਉੱਤੇ, ਭਾਵੇਂ ਕਿਸੇ ਕੱਪੜੇ ਦੇ ਉੱਤੇ, ਭਾਵੇਂ ਉਹ ਪੱਥਰ ਦੀ ਸ਼ਕਲ ਵਿੱਚ ਕਿਸੇ ਤਰ੍ਹਾਂ ਦੀ ਵੀ ਬਣਾ ਕੇ ਆਪਾਂ ਸਾਹਮਣੇ ਲੈ ਆਈਏ ਤੇ ਉਹਦੀ ਪੂਜਾ ਕਰਨੀ ਸ਼ੁਰੂ ਕਰੀਏ, ਹੈ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਉਲਟ ਹੀ ਆ ਨਾ। ਪੂਜਾ ਮੂਰਤੀ ਦੀ ਕਿਸੇ ਵੀ ਰੂਪ 'ਚ ਨਹੀਂ ਹੋਣੀ ਚਾਹੀਦੀ, ਭਾਵੇਂ ਉਹ ਸਰੀਰਕ ਰੂਪ ਵਿੱਚ ਹੋਵੇ, ਭਾਵੇਂ ਉਹ ਕਿਸੇ ਵੀ ਤਰੀਕੇ ਦੀ ਹੋਵੇ। ਇਸ ਕਰਕੇ ਜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਤੇ ਸਾਨੂੰ ਖਲੋਣਾ ਚਾਹੀਦਾ ਆ। ਕਿਉਂਕਿ ਕਈ ਵਾਰੀ ਸਾਡੇ ਨਾ ਬਹੁਤ ਸਾਰੇ ਆਲੇ ਦੁਆਲੇ ਚੋਂ ਇੱਦਾਂ ਦੇ ਮਨ ਮਰਜ਼ੀ ਚੋਂ ਉੱਠੇ ਹੋਏ ਸਵਾਲ ਜਿਹੜੇ ਉਹ ਵੀ ਸਾਹਮਣੇ ਆ ਜਾਂਦੇ ਆ ਜੀ, ਜੇ ਫੋਟੋ ਲਾਹ ਦਿਆਂਗੇ ਘਰਾਂ ਚੋਂ ਜਾਂ ਫੋਟੋ ਇੱਦਾਂ ਨਹੀਂ ਹੋਏਗੀ ਤਾਂ ਗੁਰੂ ਨਾਨਕ ਸਾਹਿਬ ਬਾਰੇ ਬੱਚਿਆਂ ਨੂੰ ਕਿੱਦਾਂ ਦੱਸਾਂਗੇ, ਇਹ ਸਵਾਲ ਵੀ ਉੱਠਦੇ ਨੇ। ਗੱਲ ਇਹ ਆ ਕਿ ਜੇ ਆਪਾਂ ਸਮਝਣਾ ਹੋਵੇ ਤਾਂ ਇਸਲਾਮ ਆਪਣੇ ਆਲੇ ਦੁਆਲੇ 'ਚ ਪੂਰੀ ਤਰ੍ਹਾਂ ਮਜ਼ਬੂਤੀ ਨਾਲ ਆ। ਇਸਲਾਮ ਦੇ ਕਿੰਨੇ ਦੇਸ਼ ਨੇ ਆਪਣੇ। ਇਸਲਾਮ ਨੇ ਮੁਹੰਮਦ ਸਾਹਿਬ ਬਾਰੇ ਆਪਣੇ ਬੱਚਿਆਂ ਨੂੰ ਨਹੀਂ ਦੱਸਿਆ ਅੱਜ ਤੱਕ, ਉਹ ਆਪਣੇ ਬੱਚਿਆਂ ਨੂੰ ਸਾਰਾ ਕੁਝ ਨਹੀਂ ਸਿਖਾਉਂਦੇ ਤੇ ਮੁਹੰਮਦ ਸਾਹਿਬ ਦੀ ਉਹ ਤਸਵੀਰ ਬਣਾਉਂਦੇ ਵੀ ਨਹੀਂ ਗੇ, ਬਣਨ ਵੀ ਨਹੀਂ ਦਿੰਦੇ। ਜੇ ਬਿਨਾਂ ਤਸਵੀਰ ਤੋਂ ਮੁਹੰਮਦ ਸਾਹਿਬ ਅੱਜ ਤੱਕ ਲੋਕਾਂ 'ਚ ਫੇਮਸ ਆ ਜਾਂ ਉਹ ਲੋਕ ਉਹਦੇ 'ਤੇ ਵਿਸ਼ਵਾਸ ਕਰਦੇ ਆ ਰਹੇ, ਉਹਨੂੰ ਮੰਨਦੇ ਆ ਰਹੇ, ਉਹਦੀਆਂ ਸਿੱਖਿਆਵਾਂ ਦੀ ਪਾਲਣਾ ਕਰਦੇ ਆ ਰਹੇ ਆ, ਤਾਂ ਸਿੱਖ ਧਰਮ 'ਚ ਵੀ ਹੋ ਸਕਦਾ। ਔਰ ਸਿੱਖ ਧਰਮ ਦੇ ਤਾਂ ਮੁੱਢਲੇ ਅਸੂਲਾਂ ਦੇ ਵਿੱਚ ਇਸ ਗੱਲ ਦਾ ਵਿਰੋਧ ਹੈ ਕਿ ਤੁਸੀਂ ਮੂਰਤੀ ਪੂਜਾ ਨਹੀਂ ਕਰਨੀ। ਫਿਰ ਫਿਰ ਵੀ ਅਸੀਂ ਉਹ ਸਾਰਾ ਕੁਝ ਛੱਡ ਛਡਾ ਕੇ ਗੁਰੂ ਦੀਆਂ ਸਿੱਖਿਆਵਾਂ, ਮੰਨ ਲਓ ਕਿ ਗੁਰੂ ਸਾਹਿਬ ਨੇ ਕਿਹਾ ਕਿ ਮੂਰਤੀ ਪੂਜਾ ਨਾ ਕਰੋ। ਮੈਂ ਤੁਹਾਡੇ ਸਾਹਮਣੇ ਇੱਕ ਤੁਕ ਪੜ੍ਹਦਾ, ਗੁਰੂ ਨਾਨਕ ਸਾਹਿਬ ਦਾ ਹੀ ਇਹ ਸ਼ਲੋਕ ਹੈ, ਅੰਧੇ ਗੁੰਗੇ ਅੰਧ ਅੰਧਾਰ ਪਾਥਰਲੇ ਪੂਜੈ ਮੁਗਧ ਗਵਾਰ। ਇਹ ਅੰਨੇ ਆ, ਗੁੰਗੇ ਆ, ਇਹਨਾਂ ਨੂੰ ਨਾ ਜ਼ੁਲਮ ਦੇ ਖਿਲਾਫ, ਅਨਿਆਂ ਦੇ ਖਿਲਾਫ ਨਾ ਇਹਨਾਂ ਨੂੰ ਬੋਲਣਾ ਆਉਂਦਾ, ਆਵਾਜ਼ ਚੁੱਕਣੀ ਆਉਂਦੀ ਆ, ਨਾ ਇਹਨਾਂ ਨੂੰ ਕਿਸੇ ਦਾ ਦੁੱਖ ਦਰਦ ਸੁਣਾਈ ਦਿੰਦਾ। ਇਹ ਅੰਨੇ ਵੀ ਆ ਤੇ ਗੁੰਗੇ ਵੀ ਆ। ਤੇ ਇਹ ਜਿਹੜੇ ਅੰਨੇ ਗੁੰਗੇ ਆ ਨਾ, ਇਹ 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 ਪੱਥਰਾਂ ਦੀ ਪੂਜਾ ਕਰ ਰਹੇ ਆ। ਪਾਥਰਲੇ ਪੂਜੈ ਮੁਗਧ ਗਵਾਰੇ, ਮੂਰਖ ਪੱਥਰਾਂ ਦੀ ਪੂਜਾ ਕਰ ਰਹੇ ਆ। ਇਹ ਅੰਨੇ ਆ ਤੇ ਗੁੰਗੇ ਆ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਹੁਣ ਜਦੋਂ ਇਹੋ ਜਿਹਾ ਵਾਕ ਗੁਰੂ ਨਾਨਕ ਸਾਹਿਬ ਦਾ ਆਪਣਾ ਮੌਜੂਦ ਆ, ਤਾਂ ਗੁਰੂ ਨਾਨਕ ਸਾਹਿਬ ਦੇ ਇਹੋ ਜਿਹੇ ਵਾਕਾਂ ਦੇ ਉਲਟ ਜਾ ਕੇ ਗੁਰੂ ਨਾਨਕ ਦੀ ਤਸਵੀਰ ਜਾਂ ਗੁਰੂ ਨਾਨਕ ਦੀ ਮੂਰਤੀ ਤਿਆਰ ਕਰਕੇ ਤੇ ਉਹਦੀ ਪੂਜਾ ਕੀਤੀ ਜਾਏ, ਕੀ ਇਹ ਗੁਰੂ ਨਾਨਕ ਸਾਹਿਬ ਦੀ ਤੋਹੀਨ ਨਹੀਂ?
ਕੀ ਇਹ ਗੁਰੂ ਨਾਨਕ ਸਾਹਿਬ ਦਾ ਨਿਰਾਦਰ ਨਹੀਂ? ਸਭ ਤੋਂ ਵੱਡਾ ਨਿਰਾਦਰ ਹੈ ਜੋ ਉਹਨਾਂ ਨੇ ਕਿਹਾ ਉਹਦੇ ਤੋਂ ਉਲਟ ਜਾ ਕੇ ਉਹਦੇ ਨਾਲ ਹੀ ਕੀਤਾ ਜਾ ਰਿਹਾ।
ਤੇ ਵੀਰ ਜੀ, ਇਸ ਦੇ ਉਲਟ ਹੀ ਇੱਕ ਚੀਜ਼ ਹੋਰ ਸਾਹਮਣੇ ਆਉਂਦੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਦਾ, ਅਸੀਂ ਕਹਿੰਦੇ ਹਾਂ ਕਿ ਮੌਜੂਦਾ ਸਾਡੇ ਗੁਰੂ ਸਾਹਿਬ ਨੇ, ਤੇ ਬਹੁਤ ਹੀ ਵਾਰੀ ਇਹ ਦੇਖਣ ਨੂੰ ਮਿਲਦਾ ਕਿ ਲੋਕ ਤਾਂ ਇਹ ਵੀ ਸਵਾਲ ਚੱਕਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨੀ ਵੀ ਤਾਂ ਫਿਰ ਇੱਕ ਮੂਰਤੀ ਪੂਜਾ ਹੀ ਹੋਈ। ਬੜੀਆਂ ਬੀਬੀਆਂ ਨੂੰ ਦੇਖਦੇ ਹਾਂ ਜਿਹੜੇ ਆ ਕੇ ਉੱਥੇ ਪੀੜਾ ਸਾਹਿਬ ਦੇ ਪਾਵੇ ਘੁੱਟਦੀਆਂ ਨੇ ਕਿ ਅਸੀਂ ਗੁਰੂ ਸਾਹਿਬ ਦੇ ਪੈਰ ਜਿਹੜੇ ਉਹਨਾਂ ਨੂੰ ਘੁੱਟ ਰਹੇ ਹਾਂ ਅਸੀਂ। ਤੇ ਜਦੋਂ ਸਰਦੀਆਂ ਗਰਮੀਆਂ ਦਾ ਟਾਈਮ ਆਉਂਦਾ ਉਸ ਟਾਈਮ ਅਸੀਂ ਕੰਬਲ ਵੀ ਉਵੇਂ ਹੀ ਦਿੰਦੇ ਹਾਂ, ਅਸੀਂ ਏ ਸੀ ਚਲਾ ਕੇ ਰੱਖਦੇ ਹਾਂ। ਫਿਰ ਜੇ ਅਸੀਂ ਇਹ ਮੰਨਦੇ ਹਾਂ ਕਿ ਉਹ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਇਸ ਟਾਈਮ ਹਾਜ਼ਰ ਨਾਜ਼ਰ ਮੌਜੂਦ ਨੇ ਤੇ ਉਹਨਾਂ ਦੀ ਪੂਜਾ ਕਰਨੀ, ਫਿਰ ਉਹ ਮੂਰਤੀ ਪੂਜਾ ਕਿਵੇਂ ਨਾ ਹੋਈ?
ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਗੱਲਬਾਤ ਆ, ਅਸੀਂ ਉਹਨੂੰ ਪੜ੍ਹਨਾ, ਸਮਝਣਾ, ਵਿਚਾਰਨਾ ਤੇ ਮੰਨਣਾ ਆ। ਸਭ ਤੋਂ ਪਹਿਲੀ ਗੱਲ ਇਹ ਆ। ਦੂਜੀ ਗੱਲ, ਜਿਵੇਂ ਪੀਵਿਆਂ ਪੀੜ੍ਹਿਆਂ ਦੇ ਪਾਵੇ ਘੁੱਟਣੇ, ਗੁਰੂ ਸਾਹਿਬ ਦੇ ਚਰਨ ਸਮਝ ਕੇ ਪੀੜ੍ਹਿਆਂ ਦੇ ਪਾਵੇ ਘੁੱਟਣੇ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਆ, ਉਸ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਨੂੰ ਪੜ੍ਹ ਕੇ ਵੇਖੋ। ਬਕਾਇਦਾ ਉਹਦੇ 'ਚ ਪੀੜ੍ਹਿਆਂ ਦੇ ਪਾਵੇ ਘੁੱਟਣੇ, ਥੜਿਆਂ ਨੂੰ ਮੱਥੇ ਟੇਕਣੇ, ਇਹਨੂੰ ਮਨਮਤ ਕਰਾਰ ਦਿੱਤਾ ਹੋਇਆ ਵਾ। ਪੰਥ ਵਿੱਚ ਇਹ ਪ੍ਰਵਾਨ ਨਹੀਂ ਹੈਗਾ। ਪਰ ਜੇ ਫਿਰ ਵੀ ਕੋਈ ਕਰਦਾ ਪਿਆ ਤਾਂ ਯਕੀਨਨ ਸਾਡੇ ਪ੍ਰਚਾਰ ਪ੍ਰਸਾਰ 'ਚ, ਸਾਡੇ ਪ੍ਰਬੰਧ ਵਿੱਚ ਵੱਡੀ ਕਮਜ਼ੋਰੀ ਆ ਜਿਹੜਾ ਅਸੀਂ ਲੋਕਾਂ ਤੱਕ ਇਹ ਗੱਲਾਂ ਲੈ ਕੇ ਨਹੀਂ ਜਾ ਰਹੇ। ਕਿਉਂਕਿ ਜਦੋਂ ਅੰਧ ਵਿਸ਼ਵਾਸ ਜਾਂ ਅੰਨੀ ਸ਼ਰਧਾ ਜਿਹੜੀ ਆ ਉਹ ਸਾਡੇ ਗੁਰਦੁਆਰਿਆਂ ਵੱਲ ਨੂੰ ਆ ਰਹੀ ਆ ਉੱਲਰ ਉੱਲਰ ਕੇ, ਤਾਂ ਸਾਡਾ ਵੀ ਅੱਗੋਂ ਫਰਜ਼ ਬਣਦਾ, ਪ੍ਰਬੰਧ ਦਾ ਫਰਜ਼ ਬਣਦਾ ਕਿ ਉਹਨਾਂ ਚੀਜ਼ਾਂ ਨੂੰ ਕਿਸੇ ਤਰੀਕੇ ਨਾਲ ਸਪਸ਼ਟ ਕੀਤਾ ਜਾਏ ਤਾਂ ਕਿ ਲੋਕਾਂ ਦਾ ਜਿਹੜਾ ਅੰਧ ਵਿਸ਼ਵਾਸ ਹੈ ਉਹ ਗੁਰਦੁਆਰਿਆਂ ਦੇ ਵਿੱਚ ਸ਼ਾਮਲ ਕਰਨ ਦੀ ਥਾਂ ਤੇ ਉਹਨੂੰ ਨਿਖਾਰਿਆ ਜਾਏ, ਸਮਝਾਇਆ ਜਾਏ, ਉਹਨਾਂ ਨੂੰ ਅਸਲੀਅਤ ਦੱਸੀ ਜਾਏ ਕਿ ਬਾਣੀ ਆਹ ਕਹਿੰਦੀ ਹੈ, ਗੁਰੂ ਸਾਹਿਬ ਆਹ ਚਾਹੁੰਦੇ ਸੀਗੇ। ਤਾਂ ਉਹ ਜੇ ਪ੍ਰਬੰਧਕ, ਪ੍ਰਚਾਰਕ ਤੇ ਬਾਕੀ ਸਾਰੇ ਰਲ ਕੇ ਇਦਾਂ ਕਰਨਗੇ ਤਾਂ ਯਕੀਨਨ ਉਹਦਾ ਫਾਇਦਾ ਹੋਏਗਾ। ਹੁਣ ਜਿਹੜੀ ਗੱਲ ਕਿ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਜਿਹੜੀ ਆ, ਮੈਂ ਪਹਿਲਾਂ ਵੀ ਕਹਿ ਚੁੱਕਾ, ਗੁਰੂ ਗ੍ਰੰਥ ਸਾਹਿਬ ਦੀ ਸਭ ਤੋਂ ਵੱਡੀ ਪੂਜਾ ਹੈ ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਨੂੰ ਪੜ੍ਹਨਾ, ਸਮਝਣਾ ਤੇ ਮੰਨਣਾ। ਸਭ ਤੋਂ ਗੁਰੂ ਗ੍ਰੰਥ ਸਾਹਿਬ ਦਾ ਵੱਡਾ ਸਤਿਕਾਰ ਤਾਂ ਇਹ ਹੈ ਅਸਲ 'ਚ। ਦੂਜੀ ਗੱਲ, ਅਸੀਂ ਅਸਲ 'ਚ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਨਹੀਂ ਕਰਦੇ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਬਾਣੀ ਨੂੰ ਉਸ ਤਰੀਕੇ ਨਾਲ ਸਤਿਕਾਰ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਰੁਮਾਲੇ ਆ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਸੇਵਾ ਸੰਭਾਲਿਆ, ਕਿਉਂਕਿ ਉਹ ਜੇ ਅਸੀਂ ਰੁਮਾਲਾ ਨਾ ਦਿਆਂਗੇ ਤਾਂ ਉਹ ਹਵਾ ਨਾਲ ਤੇ ਹੋਰ ਚੀਜ਼ਾਂ ਨਾਲ ਨੁਕਸਾਨ ਹੋਏਗਾ, ਉਹ ਫਿਰ ਚੰਗਾ ਵੀ ਨਹੀਂ ਲੱਗਦਾ। ਫਿਰ ਸਾਡਾ ਉਹ ਗੁਰੂ ਵੀ ਆ, ਤਾਂ ਉਹ ਪਾਤਸ਼ਾਹੀ ਵਾਲਾ ਜਿਹੜਾ ਤਖਤ ਆ ਉਹ ਕਾਇਮ ਰੱਖਣਾ ਵੀ ਸਾਡਾ ਫਰਜ਼ ਬਣਦਾ ਆ। ਪਰ ਅਸੀਂ ਉਹ ਮੂਰਤੀ ਸਮਝ ਕੇ ਪੂਜਾ ਨਹੀਂ ਕਰਦੇ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਉਸ ਬਾਣੀ ਨੂੰ ਜਿਹੜਾ ਆ ਉਹ ਨਮਸਕਾਰ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਈ ਉਸ ਬਾਣੀ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਸਾਰੇ ਦੀ ਸੰਭਾਲ ਕਰ ਰਹੇ ਹਾਂ। ਤਾਂ ਸਾਡਾ ਸੰਬੰਧ ਸਿੱਧਾ ਬਾਣੀ ਨਾਲ ਹੈ। ਤਾਂ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਆ। ਬਾਣੀ ਸਾਨੂੰ ਉਪਦੇਸ਼ ਦਿੰਦੀ ਆ, ਬਾਣੀ ਸਾਨੂੰ ਮਾੜਿਆਂ ਕੰਮਾਂ ਤੋਂ ਰੋਕਦੀ ਆ, ਬਾਣੀ ਸਾਨੂੰ ਜਿਹੜਾ ਵਾ ਉਹ ਸਮਾਜ ਵਿੱਚ ਰਹਿਣਾ ਦੱਸਦੀ ਆ, ਬਾਣੀ ਸਾਨੂੰ ਆਲੇ ਦੁਆਲੇ ਦੀਆਂ ਬੁਰਾਈਆਂ ਤੇ ਔਗਣਾਂ ਤੋਂ ਰੋਕਦੀ ਆ। ਬਾਣੀ ਗੁਰੂ, ਗੁਰੂ ਹੈ ਬਾਣੀ।
ਤਾਂ ਜਦੋਂ ਜਦੋਂ ਅਸੀਂ ਬਾਣੀ ਦੇ ਲੜ ਲੱਗੇ ਹੋਏ ਹਾਂ, ਤਾਂ ਬਾਣੀ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਕਰਕੇ ਸਾਨੂੰ ਉਹਨੂੰ ਸੰਭਾਲਣਾ ਵੀ ਚਾਹੀਦਾ, ਉਹਦਾ ਅਦਬ ਵੀ ਕਰਨਾ ਚਾਹੀਦਾ, ਪ੍ਰਕਾਸ਼ ਵੀ ਬੜੇ ਸੋਹਣੇ ਤਰੀਕੇ ਨਾਲ ਕਰਨਾ ਚਾਹੀਦਾ, ਉਹਦੇ ਰੁਮਾਲਿਆਂ ਦਾ ਧਿਆਨ ਰੱਖਣਾ ਚਾਹੀਦਾ, ਇਹ ਸਾਰਾ ਕੁਝ ਧਿਆਨ ਰੱਖਣਾ ਪਏਗਾ। ਪਰ ਫਿਰ ਇੱਕ ਗੱਲ ਕਿ ਅਸੀਂ ਉਹ ਪੂਜਾ ਨਹੀਂ ਕਰਦੇ, ਅਸੀਂ ਉਹਦੀ ਸੰਭਾਲ ਲਈ ਜੋ ਗੁਰੂ ਗ੍ਰੰਥ ਸਾਹਿਬ ਜੀ ਸੰਭਾਲ ਲਈ ਚਾਹੀਦਾ ਹੈ ਨਾ, ਜਿਹੜਾ ਜ਼ਰੂਰੀ ਆ, ਉਹ ਕਰ ਰਹੇ ਹਾਂ।
ਵੀਰ ਜੀ, ਜਿਵੇਂ ਹੁਣ ਆਉਣ ਵਾਲੇ ਦਿਨਾਂ 'ਚ ਆਪਾਂ ਦੇਖਾਂਗੇ ਕਿ ਨਾ ਜਿਹੜੇ ਸਾਡੇ ਕ੍ਰਿਸਚਨ ਵੀਰ ਨੇ ਉਹਨਾਂ ਦਾ ਤਿਉਹਾਰ ਆਉਂਦਾ, ਕ੍ਰਿਸਚਨ ਕ੍ਰਿਸਮਸ ਜਿਹੜਾ ਤਿਉਹਾਰ ਆਏਗਾ, ਉਹਦੇ ਵਿੱਚ ਸੈਂਟਾ ਕਲੌਸ ਬਣਾਇਆ ਹੁੰਦਾ, ਜਿਵੇਂ ਨਾ ਕਿਸੇ ਨੂੰ ਵੀ ਇੱਕ ਨੂੰ ਆ ਕੇ ਉਹ ਦਾੜ੍ਹੀ ਲਾਈ ਹੁੰਦੀ ਹੈ, ਕੱਪੜੇ ਪਾ ਕੇ ਉੱਦਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਉਹ ਲੈ ਕੇ ਆਉਂਦੇ ਨੇ। ਜਾਂ ਜਿਵੇਂ ਆਪਾਂ ਗੱਲ ਕਰੀਏ ਕਿ ਜਿਹੜੇ ਹਿੰਦੂ ਵੀਰ ਨੇ ਸਾਡੇ, ਉਹਨਾਂ ਦੇ ਜਦੋਂ ਝਾਕੀਆਂ ਨਿਕਲਦੀਆਂ ਨੇ ਤਾਂ ਉਸ ਟਾਈਮ 'ਤੇ ਰਾਮ ਜੀ ਦੀ, ਸ਼ਿਵ ਜੀ ਦੀ, ਤਾਂ ਉੱਦਾਂ ਅਲੱਗ-ਅਲੱਗ ਉਹਨਾਂ ਨੇ ਝਾਕੀਆਂ ਬਣਾਈਆਂ ਹੁੰਦੀਆਂ ਨੇ। ਕੀ ਹੁਣ ਜਿਹੜਾ ਗੁਰੂ ਨਾਨਕ ਸਾਹਿਬ ਦਾ ਸਰੂਪ ਇੱਦਾਂ ਲੈ ਕੇ ਸਾਹਮਣੇ ਆਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਨਾ ਰੋਕਿਆ ਗਿਆ ਤਾਂ ਕੀ ਉਸੇ ਤਰੀਕੇ ਨਾਲ ਸਾਡੇ ਵੀ ਧਰਮ ਦੇ ਵਿੱਚ ਇਹ ਚੀਜ਼ਾਂ ਚੱਲਣ ਲੱਗ ਜਾਣਗੀਆਂ?
ਗੱਲ ਇਹ ਹੈ ਕਿ ਇਹ ਬਹੁਤ ਸਾਰੀਆਂ ਸ਼ਰਾਰਤਾਂ ਹੈ। ਦੇਖੋ, ਮੰਨਿਆ ਤੇ ਇਦਾਂ ਹੀ ਜਾਏਗਾ ਕਿ ਅਗਿਆਨਤਾ ਵਸ, ਬੇਸਮਝੀ ਕਾਰਨ ਲੋਕ ਇਦਾਂ ਕਰਦੇ ਆ, ਸ਼ਰਧਾ ਵਸ ਇਦਾਂ ਦੀਆਂ ਗੱਲਾਂ ਕਰਦੇ ਹਨਾ, ਪਰ ਅਸਲੀਅਤ ਵਿੱਚ ਇਹ ਹੈ ਕਿ ਕੁਝ ਇਹਦੇ ਪਿੱਛੇ ਸ਼ਰਾਰਤਾਂ ਆ। ਬੰਦਾ ਇੱਕ ਤਿਆਰ ਕਰਕੇ ਉਹਨੂੰ ਗੁਰੂ ਨਾਨਕ ਵਾਂਗੂ ਬਣਾ ਕੇ, ਗੁਰੂ ਨਾਨਕ ਇਦਾਂ ਦਾ ਸੀ, ਉਸ ਤਰ੍ਹਾਂ ਦੇ ਕੱਪੜੇ ਪਵਾ ਲਏ, ਉਹ ਸਾਰਾ ਕੁਝ ਤਿਆਰ ਕਰਕੇ ਸਾਹਮਣੇ ਲੈ ਆਂਦਾ, ਹੱਥ ਜੋੜੇ, ਨਮਸਕਾਰਾਂ ਹੋਈਆਂ, ਸਭ ਕੁਝ ਹੋ ਗਿਆ, ਪੂਜਾ ਹੋ ਗਈ। ਗੱਲ ਇਹ ਹੈ ਕਿ ਜੇ ਸਿੱਖ ਸਖਤੀ ਨਾਲ ਐਕਸ਼ਨ ਲੈਣਗੇ ਤਾਂ ਜਿਹੜੇ ਉਹ ਮਨਮਤੀ ਆ ਉਹ ਮੁੱਦਾ ਬਣਾਉਣਗੇ ਕਿ ਸਿੱਖ ਸਾਡੇ ਨਾਲ ਇਦਾਂ ਦਾ ਵਿਵਹਾਰ ਕਰਦੇ ਆ, ਸਿੱਖ ਸਾਨੂੰ ਇਦਾਂ ਦੀਆਂ ਗੱਲਾਂ ਕਰਦੇ ਆ, ਅਸੀਂ ਇਸ ਕਰਕੇ ਅਸੀਂ ਪਿਛਾਂਹ ਨੂੰ ਚੱਲੇ ਆ। ਜੇ ਸਿੱਖ ਥੋੜ੍ਹਾ ਜਿਹਾ ਨਰਮਾਈ ਵਰਤਣਗੇ ਤਾਂ ਇਹ ਗੱਲ ਅੱਗੇ ਤੋਂ ਅੱਗੇ ਤੁਰਦੀ ਸਿੱਖਾਂ ਲਈ ਖਤਰਨਾਕ ਹੋ ਜਾਏਗੀ। ਮਤਲਬ ਬੜੀਆਂ ਡੂੰਘੀਆਂ ਸਾਜ਼ਿਸ਼ਾਂ ਖੇਡੀਆਂ ਜਾ ਰਹੀਆਂ ਵੀ ਜੇ ਤੇ ਕਾਮਯਾਬ ਹੋ ਗਏ ਤਾਂ ਸਿੱਖਾਂ ਦੇ ਵਿੱਚ ਇਹ ਸਾਰਾ ਕੁਝ ਚਲੇ ਜਾਏਗਾ, ਜੇ ਸਿੱਖ ਥੋੜ੍ਹੀ ਜਿਹੀ ਸਖਤੀ ਕਰਨਗੇ ਤੇ ਆਹ ਜਿਹੜਾ ਇੰਨਾ ਕੁ ਤਬਕਾ ਆ, ਜਿਵੇਂ ਸਿੰਧੀ ਲੋਕ ਹੀ ਆ, ਤਾਂ ਜੇ ਇਹ ਇਹ ਥੋੜ੍ਹਾ ਜਿਹਾ ਸਿੱਖ ਸਖਤਾਈ ਕਰਨਗੇ ਤਾਂ ਇਹ ਜਿਹੜੇ ਆ ਇਹਨਾਂ ਨੂੰ ਜਜ਼ਬ ਕਰਨਾ ਸੌਖਾ ਹੈ, ਇਹਨਾਂ ਨੂੰ ਪਿੱਛੇ ਨੂੰ ਮੋੜਨਾ ਸੌਖਾ ਹੈ ਵੀ ਤੁਸੀਂ ਫਿਰ ਇੱਧਰ ਆ ਜਾਓ ਜੇ ਸਿੱਖ ਤੁਹਾਨੂੰ ਨਹੀਂ ਪ੍ਰਵਾਨ ਕਰਦੇ। ਤੋਂ ਬੜੀਆਂ ਡੂੰਘੀਆਂ ਜਿਹੜੀਆਂ ਸਾਜ਼ਿਸ਼ਾਂ ਨਾ ਅੰਦਰੂਨੀ ਤੌਰ ਦੇ ਉੱਤੇ ਰਚੀਆਂ ਜਾਂਦੀਆਂ, ਜਿਹਦੇ 'ਚ ਬਹੁਤ ਸਾਰੇ ਲੋਕ ਇੱਦਾਂ ਦੇ ਸ਼ਿਕਾਰ ਹੋ ਜਾਂਦੇ ਆ। ਪਰ ਗੱਲ ਫਿਰ ਉੱਥੇ ਹੀ ਆਉਂਦੀ ਆ ਕਿ ਜੇ ਸਾਜ਼ਿਸ਼ਾਂ ਰਚਣ ਵਾਲੇ ਬਾਜ ਨਹੀਂ ਆਉਂਦੇ, ਜੇ ਅੰਧ ਵਿਸ਼ਵਾਸੀ ਲੋਕ ਉਹਨਾਂ ਸਾਜ਼ਿਸ਼ਾਂ 'ਚ ਫਸਣ ਲੱਗਿਆਂ ਦੇਰ ਨਹੀਂ ਲਾਉਂਦੇ, ਤਾਂ ਫਿਰ ਸਾਡਾ ਵੀ ਕੋਈ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਲੋਕਾਂ ਤੱਕ ਲੈ ਕੇ ਜਾਈਏ, ਧੜੱਲੇ ਨਾਲ ਲੈ ਕੇ ਜਾਈਏ, ਪੂਰੀ ਦਲੇਰੀ ਨਾਲ ਲੈ ਕੇ ਜਾਈਏ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਹ ਕਹਿੰਦੀ ਆ। ਕੋਈ ਫਿਰ ਗੁੱਸਾ ਕਰਦਾ ਜਾਂ ਕਿਸੇ ਦੇ ਮਨ ਨੂੰ ਪਸੰਦ ਆਉਂਦੀ ਹੈ ਗੱਲ, ਉਹ ਉਹਨਾਂ ਦੀ ਮਰਜ਼ੀ ਹੈ, ਪਰ ਆਪਾਂ ਨੂੰ ਲੋਕਾਂ ਤੱਕ ਲੈ ਕੇ ਤੇ ਜਾਣਾ ਚਾਹੀਦਾ ਨਾ। ਬਹੁਤ ਸਾਰੀਆਂ ਗੱਲਾਂ ਸਾਡੇ 'ਚ ਇੱਦਾਂ ਦੀਆਂ, ਅਸੀਂ ਕਈ ਵਾਰੀ ਸਾਡੇ ਆਲਾ ਦੁਆਲਾ ਜਾਂ ਪ੍ਰਬੰਧ ਜਿਹੜਾ ਸਿਲਸਿਲਾ ਆ ਉਹ ਇੱਦਾਂ ਦੀਆਂ ਗੱਲਾਂ ਕਰਨ ਲੱਗ ਜਾਂਦਾ, ਨਹੀਂ ਜੀ ਲੋਕ ਨਾਰਾਜ਼ ਹੁੰਦੇ ਆ, ਲੋਕ ਟੁੱਟ ਜਾਣਗੇ, ਲੋਕ ਇਹਦਾ ਮਤਲਬ ਲੋਕ ਜੁੜੇ ਹੀ ਨਹੀਂ ਗੇ ਫਿਰ।
ਜੁੜੇ ਤਾਂ ਉਹ ਫਿਰ ਉਸੇ ਅੰਧ ਵਿਸ਼ਵਾਸ ਨਾਲ ਹੀ ਆ ਨਾ, ਜਾਂ ਉਸੇ ਮਨਮਤ ਨਾਲ ਹੀ ਆ ਨਾ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪ੍ਰਵਾਨ ਨਹੀਂ ਕਰਦੀ, ਜਾਂ ਜਿਹੜੀ ਗੱਲ ਨੂੰ ਗੁਰੂ ਗ੍ਰੰਥ ਸਾਹਿਬ ਨੇ ਸਵੀਕਾਰ ਨਹੀਂ ਕੀਤਾ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਉਲਟ ਆ। ਉਹ ਤਾਂ ਜੁੜੇ ਤਾਂ ਫਿਰ ਉਸੇ ਅੰਧ ਵਿਸ਼ਵਾਸ ਨਾਲ ਜਿਹੜਾ ਗੁਰੂ ਸਾਹਿਬ ਨੂੰ ਪ੍ਰਵਾਨ ਨਹੀਂ। ਇਹਦਾ ਮਤਲਬ ਗੁਰੂ ਨਾਲ ਤਾਂ ਉਹ ਜੁੜੇ ਹੀ ਨਹੀਂ ਗੇ ਫਿਰ। ਜੇ ਤੁਸੀਂ ਅੰਧ ਵਿਸ਼ਵਾਸ ਨੂੰ ਬਾਹਰ ਧੱਕਦੇ ਹੋ ਤਾਂ ਤੁਸੀਂ ਕਹਿੰਦੇ ਇਹ ਲੋਕ ਟੁੱਟ ਜਾਣਗੇ। ਜੇ ਤੁਸੀਂ ਅੰਨੀ ਸ਼ਰਧਾ ਨੂੰ ਬਾਹਰ ਨੂੰ ਕਰਦੇ ਹੋ ਤਾਂ ਤੁਸੀਂ ਕਹਿੰਦੇ ਲੋਕ ਟੁੱਟ ਜਾਣਗੇ। ਜੇ ਤੁਸੀਂ ਕਿਸੇ ਬੁਰਾਈ ਦੇ ਖਿਲਾਫ ਬੋਲਦੇ ਹੋ, ਕਹਿੰਦੇ ਲੋਕ ਟੁੱਟ ਜਾਣਗੇ। ਇਹਦਾ ਮਤਲਬ ਲੋਕ ਤਾਂ ਸਿਰਫ ਬੁਰਾਈ ਨਾਲ ਹੀ ਜੁੜੇ ਹੋਏ ਆ ਨਾ, ਜਿਹੜੀ ਬੁਰਾਈ ਨੂੰ ਅਸੀਂ ਧੱਕ ਰਹੇ ਹਾਂ, ਲੋਕ ਵੀ ਉਹਦੇ ਨਾਲ ਬਾਹਰ ਨੂੰ ਚਲੇ ਗਏ। ਇਹਦਾ ਮਤਲਬ ਲੋਕ ਤਾਂ ਉਸੇ ਚੀਜ਼ ਨਾਲ ਜੁੜੇ ਹੋਏ ਸੀ। ਸੋ ਸੋ ਖੈਰ, ਜੁੜਨ ਦਾ ਮਤਲਬ ਇਹ ਆ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਸਾਡੇ ਜੀਵਨ ਦਾ ਹਿੱਸਾ ਹੋਣ, ਉਹ ਸੁਭਾਅ ਸਾਡਾ ਉਦਾਂ ਉੱਦਾਂ ਦਾ ਹੋਵੇ, ਸਾਡੇ 'ਚ ਸੇਵਾ ਭਾਵਨਾ ਉੱਦਾਂ ਦੀ ਹੋਵੇ, ਸਾਡਾ ਤੌਰ ਤਰੀਕਾ ਉੱਦਾਂ ਦਾ ਹੋਵੇ, ਫੇਰ ਹੀ ਗੱਲ ਬਣੇਗੀ ਨਾ।
ਇੱਕ ਵੀਰ ਜੀ ਅਖੀਰ ਤੇ ਸਵਾਲ ਹੋਏਗਾ ਮੇਰਾ ਵੀ, ਜੇ ਆਪਾਂ ਇਸੇ ਮੁੱਦੇ ਤੇ ਗੱਲ ਕਰਦੇ ਚੱਲ ਰਹੇ ਹਾਂ ਤਾਂ ਫਿਲਮਾਂ ਦੇ ਕੇ ਜਿਹੜਾ ਬੜਾ ਨਾ ਅੱਜ ਕੱਲ੍ਹ ਚੱਲ ਰਿਹਾ ਕਿ ਹਿੰਦੂ ਧਰਮ ਦੇ ਪ੍ਰਚਾਰ ਵਾਸਤੇ ਵੀ, ਹੋਰ ਧਰਮਾਂ ਦੇ ਪ੍ਰਚਾਰ ਵਾਸਤੇ ਫਿਲਮਾਂ ਦਾ ਜਿਹੜਾ ਸਹਾਰਾ ਲਿਆ ਜਾ ਰਿਹਾ ਕਿ ਬੱਚਿਆਂ ਨੂੰ ਉਹ ਐਨੀਮੇਸ਼ਨ ਕਾਰਟੂਨ ਜਿਹੜੇ ਉਹ ਬੜੇ ਪਸੰਦ ਆਉਂਦੇ ਨੇ, ਫਿਲਮਾਂ ਚੱਲ ਪਈਆਂ। ਪਿੱਛੇ ਜਿਹੇ ਗੁਰੂ ਨਾਨਕ ਪਾਤਸ਼ਾਹ ਦੇ ਉੱਪਰ ਇੱਕ ਫਿਲਮ ਵੀ ਆਈ ਸੀਗੀ, ਰੋਕ ਲਗਾ ਦਿੱਤੀ ਗਈ ਉਹਦੇ ਉੱਪਰ, ਪਰ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਫਿਲਮਾਂ ਸਾਡੇ ਸਾਹਮਣੇ ਆਈਆਂ ਨੇ। ਅਤੇ ਫਿਰ ਮੇਰਾ ਸਵਾਲ ਇਹ ਹੈ ਕਿ ਸਾਨੂੰ ਪ੍ਰੋਬਲਮ ਕੀ ਹੈ ਇਸ ਚੀਜ਼ ਤੋਂ? ਜੇ ਅਸੀਂ ਕਹਿੰਦੇ ਹਾਂ ਕਿ ਉਸ ਫਿਲਮਾਂ ਦੇ ਰਾਹੀਂ ਬੱਚਿਆਂ ਨੂੰ ਜਿਹੜਾ ਸਿੱਖਿਆ ਦਿੱਤੀ ਜਾ ਸਕਦੀ ਹੈ, ਜਿਵੇਂ ਹਿੰਦੂ ਵੀਰਾਂ ਨੇ ਦਿੱਤੀ ਹੈ, ਆਪਣੇ ਇਤਿਹਾਸ ਬਾਰੇ ਸਿੱਖਿਆ ਦਿੱਤੀ ਹੈ, ਅਤੇ ਸਾਨੂੰ ਪ੍ਰੋਬਲਮ ਕੀ ਹੈ ਫਿਰ, ਅਸੀਂ ਕਿਉਂ ਨਹੀਂ ਉਹ ਚੀਜ਼ ਪ੍ਰੈਜ਼ੈਂਟ ਕਰ ਪਾ ਰਹੇ?
ਗੁਰੂ ਸਾਹਿਬ ਦਾ ਜਿਹੜਾ ਸਰੂਪ ਜਾਂ ਗੁਰੂ ਸਾਹਿਬ ਦੀ ਫੋਟੋ ਜਾਂ ਗੁਰੂ ਸਾਹਿਬ ਵਾਂਗੂ ਕਿਸੇ ਬੰਦੇ ਨੂੰ ਤਿਆਰ ਕਰਕੇ ਇੱਦਾਂ ਦੀਆਂ ਚੀਜ਼ਾਂ ਦੇ ਉੱਤੇ ਸਿੱਖ ਧਰਮ 'ਚ ਪੂਰੀ ਤਰ੍ਹਾਂ ਪਾਬੰਦੀ ਆ, ਉਹ ਪਾਬੰਦੀ ਰਹਿਣੀ ਚਾਹੀਦੀ ਆ, ਕਿਉਂਕਿ ਗੁਰੂ ਸਾਹਿਬ ਵਰਗਾ ਕੋਈ ਨਹੀਂ ਬਣ ਸਕਦਾ। ਹਾਂ, ਅਸੀਂ ਸਿੱਖ ਇਤਿਹਾਸ ਦੇ ਉੱਤੇ ਕੋਈ ਇੱਦਾਂ ਦਾ ਬਣਾਉਣਾ ਚਾਹੁੰਦੇ ਹਾਂ ਤਾਂ ਸਿੱਖ ਇਤਿਹਾਸ ਦੇ ਉੱਤੇ ਕੋਈ ਬਣਾ ਸਕਦਾ ਆ, ਲੇਕਿਨ ਜਿਹੜੇ ਗੁਰੂ ਪਰਿਵਾਰ ਜਾਂ ਗੁਰੂ ਸਾਹਿਬ ਖੁਦ, ਉਹ ਕਿਸੇ ਵਿਅਕਤੀ ਨੂੰ ਅਧਿਕਾਰ ਨਹੀਂ ਕਿ ਉਹ ਉਹੋ ਜਿਹੇ ਕੱਪੜੇ ਪਾ ਕੇ ਜਾਂ ਉੱਦਾਂ ਦੀ ਵੇਸ਼ਭੂਸ਼ਾ ਤਿਆਰ ਕਰਕੇ ਤੇ ਉਹ ਸਾਹਮਣੇ ਆਵੇ। ਇੱਕ ਫਿਲਮ ਆਈ ਸੀ ਨਾਨਕ ਸ਼ਾਹ ਫਕੀਰ, ਉਹਦੇ 'ਚ ਜਿਹੜੇ ਸਾਡੀਆਂ ਪੰਥ ਦੀਆਂ ਸਰਮੌਰ ਸੰਸਥਾਵਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ 'ਤੇ ਵੀ ਸਵਾਲ ਉੱਠੇ ਕਿ ਇਹਨਾਂ ਨੇ ਮਾਨਤਾ ਦਿੱਤੀ ਸੀ, ਪਹਿਲਾਂ ਇਹਨਾਂ ਨੇ ਮਨਜ਼ੂਰੀ ਦਿੱਤੀ, ਫਿਰ ਰੌਲਾ ਪੈਣ ਦੇ ਉੱਤੇ ਉਹ ਪਿਛਾਂਹ ਨੂੰ ਭੱਜ ਪਏ ਵੀ ਨਹੀਂ, ਅਸੀਂ ਮਨਜ਼ੂਰੀ ਨਹੀਂ ਦਿੱਤੀ। ਉਹ ਕਾਫੀ ਰੌਲਾ ਰੱਪਾ ਉਹਦੇ 'ਤੇ ਪੈਂਦਾ ਰਿਹਾ। ਗੱਲ ਇਹ ਹੈ ਕਿ ਸਾਨੂੰ ਪਹਿਲਾਂ ਹੀ ਸਤਰਕ ਰਹਿਣਾ ਚਾਹੀਦਾ, ਜੇ ਇਹੋ ਜਿਹੀ ਕੋਈ ਫਿਲਮ ਆਉਂਦੀ ਆ ਤਾਂ ਉਹਨੂੰ ਰੋਕਣਾ ਚਾਹੀਦਾ, ਮਨਜ਼ੂਰੀ ਹੋਣੀ ਨਹੀਂ ਚਾਹੀਦੀ। ਫਿਰ ਸਾਨੂੰ ਲੋਕਾਂ ਦੇ ਵਿੱਚ ਇਹ ਗੱਲ ਪਾ ਦੇਣੀ ਚਾਹੀਦੀ ਹੈ ਕਿ ਜੇ ਕਿਸੇ ਨੇ ਵੀ ਕੋਈ ਇਤਿਹਾਸ ਦੇ ਉੱਤੇ ਜਾਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਉੱਤੇ ਕੋਈ ਗੱਲ ਕਰਨੀ, ਫਿਲਮ ਬਣਾਉਣੀ ਜਾਂ ਇੱਦਾਂ ਦਾ ਕਰਨਾ, ਤਾਂ ਉਹ ਪਹਿਲਾਂ ਆਹ ਸਾਡਾ ਬੋਰਡ ਆ, ਇੱਥੋਂ ਆਣ ਕੇ ਪ੍ਰਵਾਨਗੀ ਲੈਣ, ਪਹਿਲਾਂ ਇੱਥੇ ਦੱਸਣ ਵਿਖਾਉਣ ਕਿ ਅਸੀਂ ਕਰਨਾ ਕੀ ਆ। ਜਦੋਂ ਜਿੰਨੀ ਦੇਰ ਤੱਕ ਉਹ ਸਾਰਾ ਖਾਕਾ ਸਾਡੇ ਕੱਚਾ ਸਾਹਮਣੇ ਨਹੀਂ ਆ ਜਾਂਦਾ, ਅਸੀਂ ਉਹਨੂੰ ਵੇਖ ਨਹੀਂ ਲੈਂਦੇ, ਸਮਝ ਨਹੀਂ ਲੈਂਦੇ, ਉਨੀ ਦੇਰ ਤੱਕ ਸਾਨੂੰ ਅੱਗੇ ਤੁਰਨ ਨਹੀਂ ਦੇਣਾ ਚਾਹੀਦਾ, ਤਾਂ ਕਿ ਅਗਲਿਆਂ ਨੂੰ, ਪੈਸਾ ਖਰਚਣ ਵਾਲਿਆਂ ਨੂੰ ਵੀ ਪਤਾ ਹੋਵੇ ਕਿ ਜੇ ਇਹਦੇ 'ਚ ਇਸ ਤੋਂ ਉਲਟ ਕੋਈ ਗੱਲ ਵੱਧ ਘੱਟ ਹੋਈ ਤਾਂ ਸਾਡਾ ਪੈਸਾ ਲੱਗਾ ਵਿਅਰਥ ਹੋਏਗਾ, ਸਿੱਖ ਇਹਦੇ 'ਤੇ ਇਤਰਾਜ਼ ਕਰਨਗੇ, ਇਹਨੂੰ ਚੱਲਣ ਨਹੀਂ ਦੇਣਗੇ। ਸੋ ਸਾਨੂੰ ਪਹਿਲਾਂ ਇਹਦੇ ਪ੍ਰਬੰਧ ਕਰਨੇ ਪੈਣਗੇ ਕਿ ਜੇ ਕੋਈ ਇੱਦਾਂ ਦੀ ਚੀਜ਼ ਆਉਂਦੀ ਆ ਤਾਂ ਉਹਨੂੰ ਕਿੱਦਾਂ ਰੋਕਣਾ, ਜਾਂ ਜੇ ਆ ਰਹੀ ਆ ਤਾਂ ਉਹਦੇ 'ਚ ਸੁਧਾਰ ਕਿੱਦਾਂ ਕਰਨਾ, ਜਿਹੜੇ ਜਿਹੜੇ ਉਹਦੇ ਨਾਲ ਅੱਗੋਂ ਖਤਰੇ ਪੈਦਾ ਹੋਣਗੇ ਉਹਨਾਂ ਖਤਰਿਆਂ ਦਾ ਮੁਕਾਬਲਾ ਅਸੀਂ ਕਿੱਦਾਂ ਕਰਨਾ। ਤਾਂ ਸਾਨੂੰ ਪੂਰੀ ਤਰ੍ਹਾਂ ਅਲਰਟ ਰਹਿਣਾ ਚਾਹੀਦਾ ਔਰ ਸਾਡੇ ਜਿਹੜੇ ਆਗੂ ਆ ਖਾਸ ਕਰਕੇ ਉਹਨਾਂ ਨੂੰ ਇਹਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਨਾ ਉਹ ਸਖਤੀ ਨਾਲ ਕੁਝ ਗੱਲਾਂ ਦੇ ਉੱਤੇ ਪਹਿਰਾ ਦੇਣਾ ਚਾਹੀਦਾ। ਗੁਰੂ ਸਾਹਿਬ ਦਾ ਕੋਈ ਵੀ ਤਸਵੀਰ ਜਾਂ ਗੁਰੂ ਸਾਹਿਬ ਵਰਗਾ ਕੋਈ ਤਿਆਰ ਹੋ ਕੇ ਵਿਅਕਤੀ, ਇਹ ਬਿਲਕੁਲ ਪਾਬੰਦੀ ਰਹਿਣੀ ਚਾਹੀਦੀ ਆ, ਇਹਦੇ ਤੇ ਨਹੀਂ ਹੋਣਾ ਚਾਹੀਦਾ। ਕਿਉਂਕਿ ਮੰਨ ਲਓ ਕੋਈ ਵੀ ਇੱਕ ਵਿਅਕਤੀ ਉੱਦਾਂ ਦੇ ਕੱਪੜੇ ਪਾ ਕੇ ਕੀ ਉਹ ਗੁਰੂ ਸਾਹਿਬ ਦਾ ਮੁਕਾਬਲਾ ਕਰੇਗਾ? ਕੀ ਉਹਦੀ ਸ਼ਖਸੀਅਤ ਗੁਰੂ ਗੁਰੂ ਸਾਹਿਬ ਵਰਗੀ ਆ? ਜਿਹੜੀ ਉਹ ਨਾਨਕ ਸ਼ਾਹ ਫਕੀਰ ਸੀ, ਉਹਦੇ 'ਚ ਬੇਬੇ ਨਾਨਕੀ ਦਾ ਜਿਹੜਾ ਰੋਲ ਜਾਂ ਹੋਰ ਇੱਦਾਂ ਦਾ, ਕੀ ਉਹ ਬੀਬੀ ਜਿਹੜੀ ਉਹ ਬੇਬੇ ਨਾਨਕੀ ਦਾ ਮੁਕਾਬਲਾ ਕਰਦੀ ਸੀ? ਕੀ ਉਹਦਾ ਕਿਰਦਾਰ ਉੱਦਾਂ ਦਾ ਸੀ? ਤੋ ਕੱਲ੍ਹ ਨੂੰ ਕੱਲ੍ਹ ਨੂੰ ਕਿਸੇ ਨੂੰ ਵੀ ਇੱਦਾਂ ਤੁਰੇ ਜਾਂਦੇ ਬੰਦੇ ਨੂੰ ਕਹਿਣਗੇ ਆਹ ਆਹ ਫਲਾਨਾ ਜਾਂਦਾ, ਢਿਮਕੜਾ ਜਾਂਦਾ, ਨਾਂ ਲੈ ਲੈ ਕੇ ਗੱਲਾਂ ਕਰਨਗੇ ਵੀ ਆਹ ਵੇ ਬੈਠਾ, ਆਹ ਵੇ ਬੈਠਾ, ਆਹ ਕੀ ਕਰਤਾ ਇਹਨੇ। ਕੱਲ੍ਹ ਨੂੰ ਉਹ ਸਵਾਲ ਨਹੀਂ ਉੱਠਣਗੇ? ਕੱਲ੍ਹ ਨੂੰ ਉਹ ਮਜ਼ਾਕ ਦੇ ਪਾਤਰ ਨਹੀਂ ਬਣਨਗੇ? ਤਾਂ ਗੁਰੂ ਸਾਹਿਬ ਦੀ ਬਾਣੀ ਨੇ ਵੀ ਇਹ ਗੱਲਾਂ ਕਹੀਆਂ ਕਿ ਜਿਹੜੇ ਪੁਰਾਣੇ ਸਿਲਸਿਲੇ ਦੇ ਵਿੱਚ ਇੱਦਾਂ ਦੀਆਂ ਕੀਤੀਆਂ ਝਾਕੀਆਂ ਜਾਂ ਉਹ ਸਾਰਾ ਕੁਛ ਜਿਹੜਾ ਸੀਗਾ ਉਹ ਕਰਦੇ ਰਹੇ, ਤਾਂ ਉਹ ਆਖਰ ਮਨੋਰੰਜਨ ਦਾ ਸਾਧਨ ਬਣ ਕੇ ਰਹਿ ਗਏ। ਤੇ ਕੀ ਕਿਤੇ ਸਾਡੇ ਨਾਲ ਵੀ ਇੱਦਾਂ ਤਾਂ ਨਹੀਂ ਹੋ ਰਿਹਾ ਕਿ ਉਹ ਐਨੀਮੇਸ਼ਨ ਬਣਦੀ ਬਣਦੀ ਫਿਲਮਾਂ ਦੇ ਰੂਪ ਵਿੱਚ ਆ ਗਈ, ਅੱਗੇ ਹੁਣ ਸਰੀਰਕ ਰੂਪ ਵਿੱਚ ਬੰਦੇ ਸੰਗਤ ਵਿੱਚ ਬਿਠਾਉਣੇ ਸ਼ੁਰੂ ਹੋ ਗਏ? ਕੀ ਗੁਰੂ ਸਾਹਿਬਾਨ ਨੂੰ ਲੈ ਕੇ ਇੱਦਾਂ ਦਾ ਸਿਲਸਿਲਾ ਜਿਹੜਾ ਇਹ ਤਿਆਰ ਕੀਤਾ ਜਾ ਰਿਹਾ, ਸੁੱਟਿਆ ਜਾ ਰਿਹਾ ਸਾਡੇ 'ਚ, ਇਹਦੇ ਨਾਲ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਇਹ ਸਾਰਾ ਸਿਲਸਿਲਾ ਜਿਹੜਾ ਸੋਹਣਾ ਨਿਰਮਲ ਪੰਥ ਦਾ, ਇਹ ਕਿਤੇ ਮਜ਼ਾਕ ਦਾ, ਮਨੋਰੰਜਨ ਦਾ ਕਾਰਨ ਹੀ ਤਾਂ ਨਹੀਂ ਬਣ ਕੇ ਰਹਿ ਜਾਏਗਾ? ਦੋ ਘੜੀਆਂ ਮਨੋਰੰਜਨ ਕੀਤਾ, ਨਗਰ ਕੀਰਤਨ ਵਿੱਚ ਕੋਈ ਬੰਦਾ ਇੱਦਾਂ ਦਾ ਤਿਆਰ ਕੀਤਾ, ਬਸ ਹੱਸਿਆ ਖੇਡਿਆ, ਗੋਡੀਆਂ ਹੱਥ ਲੱਗੇ, ਜੈਕਾਰੇ ਲੱਗੇ ਤੇ ਘਰਾਂ ਨੂੰ ਚਲੇ ਗਏ ਲੋਕ, ਸਿਰਫ ਮਨੋਰੰਜਨ ਤੱਕ ਹੀ ਰਹਿ ਜਾਏਗਾ। ਤੋ ਸਿੱਖ ਧਰਮ ਦੀਆਂ ਇਹ ਗੱਲਾਂ ਅਸਲ ਦੇ ਵਿੱਚ ਇਹ ਇੱਦਾਂ ਦੀਆਂ ਪ੍ਰਵਾਨ ਨਹੀਂ ਹੈਗੀਆਂ। ਸਿੱਖ ਧਰਮ ਦੇ ਵਿੱਚ ਇਹ ਸਾਰਾ ਕੁਛ ਇੱਦਾਂ ਦਾ ਨਹੀਂ ਹੈਗਾ, ਕਿਉਂਕਿ ਸਿੱਖ ਧਰਮ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ 'ਤੇ ਖੜ੍ਹਾ ਆ। ਸੋ ਸਾਰਿਆਂ ਨੂੰ ਅਲਰਟ ਹੋਣਾ ਚਾਹੀਦਾ, ਜਿੱਥੇ ਜਿੱਥੇ ਵੀ ਜਿਹੜਾ ਜਿਹੜਾ ਵੀ ਬੰਦਾ ਗੁਰੂ ਘਰ 'ਚ ਸ਼ਰਧਾ ਰੱਖਦਾ ਆ, ਉਹ ਭਾਵੇਂ ਸਿੱਖ ਧਰਮ ਦੇ ਨਾਲ ਸਿੱਖ ਧਰਮ ਦੇ ਅਸੂਲਾਂ ਨੂੰ ਪੂਰੀ ਤਰ੍ਹਾਂ ਨਹੀਂ ਵੀ ਪਾਲ ਰਿਹਾ, ਭਾਵੇਂ ਉਹ ਸਿੱਖ ਧਰਮ ਦੇ ਨਾਲ ਸਿਰਫ ਲੰਗਰ ਤੱਕ ਜਾਂ ਮੱਥਾ ਟੇਕਣ ਤੱਕ ਹੀ ਸੀਮਤ ਹੈ, ਉਹਨਾਂ ਨੂੰ ਵੀ ਇਹਨਾਂ ਗੱਲਾਂ ਦੀ ਕਦਰ ਕਰਨੀ ਚਾਹੀਦੀ ਹੈ ਕਿ ਸਿੱਖ ਧਰਮ 'ਚ ਇਹ ਗੱਲਾਂ ਨਹੀਂ ਹੈਗੀਆਂ, ਸਾਨੂੰ ਜ਼ਬਰਦਸਤੀ ਇੱਦਾਂ ਨਹੀਂ ਕਰਨੀ ਚਾਹੀਦੀ। ਸੋ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ।
ਸੋ ਇਹ ਕੁਝ ਜ਼ਰੂਰੀ ਗੱਲਾਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਨੇ ਕਿ ਜੇ ਬਾਈ ਚਾਂਸ ਤੁਹਾਡੇ ਆਸੇ-ਪਾਸੇ ਇੱਦਾਂ ਦਾ ਕੁਝ ਹੁੰਦਾ ਤਾਂ ਜ਼ਰੂਰ ਸਤਰਕ ਰਹੋ, ਕਿਉਂਕਿ ਜਿਹੜਾ ਸਿੱਖ ਪੰਥ ਹੈ ਗੁਰੂ ਨਾਨਕ ਪਾਤਸ਼ਾਹ ਨੇ ਹੀ ਸਿਰਜਿਆ ਸੀ, ਨਿਰਮਲ ਪੰਥ ਬਣਾਇਆ ਸੀ ਤੇ ਇਹਨੂੰ ਨਿਰਮਲ ਹੀ ਰਹਿਣ ਦਈਏ, ਨਾ ਅਸੀਂ ਹੋਰਾਂ ਦੇ ਵਿੱਚ ਮਿਲਾਵਟ ਕਰੀਏ। ਦੇਖੀਏ ਕਿ ਜੇ ਆਸੇ-ਪਾਸੇ ਸਾਡੇ ਕੁਝ ਇੱਦਾਂ ਦਾ ਹੋ ਰਿਹਾ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਐਕਚੁਅਲ ਦੇ ਵਿੱਚ ਗੁਰੂ ਸਾਹਿਬ ਦੇ ਸਿਧਾਂਤ ਕੀ ਕਹਿੰਦੇ ਨੇ, ਉਹਨਾਂ ਦੇ ਉੱਤੇ ਅਸੀਂ ਚੱਲਣਾ ਅਤੇ ਅਸੀਂ ਹੋਰਾਂ ਨੂੰ ਵੀ ਜਿਹੜੀ ਇਹ ਚੀਜ਼ ਸਮਝਾਉਣੀ ਹੈ ਕਿ ਗੁਰੂ ਸਾਹਿਬ ਦੇ ਨਾਲ ਘਰ ਦੇ ਵਿੱਚ ਇਸ ਤਰੀਕੇ ਨਾਲ ਆਹ ਚੀਜ਼ਾਂ ਕਰਨੀਆਂ ਉਹ ਬਿਲਕੁਲ ਮਨਮਤ ਹੈ, ਗੁਰੂ ਸਾਹਿਬ ਦੀ ਹਜ਼ੂਰੀ ਚੀਜ਼ਾਂ ਨਹੀਂ ਪ੍ਰਮਾਣਿਤ ਹੈਗੀਆਂ। ਇੱਦਾਂ ਹੀ ਹੋਰ ਜਿਹੜੇ ਟੌਪਿਕਸ ਨੇ ਤੁਹਾਡੇ ਤੱਕ ਲਿਆਂਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headlines. ਮਿਲਦੇ ਹਾਂ ਜੀ ਅਗਲੀ ਵਾਰ, ਧੰਨਵਾਦ।